ਹਾਂਜੀ, ਸਤਿ ਸ੍ਰੀ ਗਾਵਾਂ ਵਧਾਉਣ ਦਾ ਵੀ ਪ੍ਰੋਸੈਸ ਹੈਗਾ ਵੀ ਚਲੋ ਆਪਾਂ ਗਾਂ ਤੇ ਬਲੌਗ ਆਪਣੇ ਸਟਾਰਟ। ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਸਾਡੇ ਨਵੇਂ ਬਲੌਗ ਦੇ ਵਿੱਚ। ਕਰਦੇ ਹਾਂ ਬਲੌਗ ਦੀ ਸਟਾਰਟਿੰਗ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਇੱਧਰ ਆਪਣੀ ਖੜੀ ਆ ਜਰਸੀ, ਦੁਪਹਿਰ ਦਾ ਟਾਈਮ ਆ, ਬਹੁਤ ਵਧੀਆ ਜਾਨਵਰ ਸਕੂਨ ਨਾਲ ਬੈਠੇ ਆ, ਉਹਦਾ ਆਨੰਦ ਮਾਣ ਰਹੇ ਆ, ਅੰਦਰ ਪਹਾਰੇ ਚੱਲ ਰਹੇ ਆ। ਤੇ ਇੱਧਰ ਆਪਣੀਆਂ ਕੱਟੀਆਂ। ਹਾਂ ਬਈ, ਆਜੋ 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 ਆਜੋ, ਆ ਜਾ ਪੁੱਤ ਤੂੰ ਵੀ। ਹਾਂ ਹਾਂ ਹਾਂ, ਆਜੋ ਆਜੋ ਆਜੋ, ਆ ਜਾ ਤਾਂ ਤੂੰ ਵੀ ਆ ਜਾ, ਤੂੰ ਵੀ ਆ ਜਾ ਪੁੱਤ। ਆ ਖੜੀ ਆ ਚੁਟਕੀ ਸਾਡੀ, ਇਹ ਹੁਣ ਪੂਰੀ ਪੰਜ ਮਹੀਨਿਆਂ ਤੋਂ ਘੱਟ ਹੈਗੀ ਤੇ ਫੀਡ ਦੇ ਗੱਟੇ ਚਾਰ ਚਾਰ ਪੰਜ ਫੀਡ ਦੇ ਗੱਟੇ ਖਾ ਗਈ ਤੇ ਛੇਵਾਂ ਗੱਟਾ ਹਜੇ ਚੱਲੀ ਜਾਂਦਾ ਵੱਡਾ ਕਾਫ ਗਰੂਰ ਵਾਲਾ। ਤੇ ਇਹਨਾਂ ਨੂੰ ਹੁਣ ਲਾਗੂ ਕਰਾਂਗੇ ਫੀਡ ਜਦੋਂ ਪੱਠੇ ਖਤਮ ਹੋ ਗਏ। ਤੇ ਇੱਧਰ ਆਪਣੀ ਬੈਠੀ ਆ ਸੁੰਦਰਾ ਰਾਣੀ, ਸੁੰਦਰਾ ਜਿਹਾ ਬਹੁਤ ਸਕੂਨ ਵਾਲੀ ਮੱਝ ਆ, ਜਿਵੇਂ ਮਰਜ਼ੀ ਇਹਦੇ ਥੱਲੇ ਮੇਰੇ ਜਵਾਕ ਵੀ ਇਹ ਥੱਲੇ ਬਹਿ ਕੇ ਹਨਾ ਧਾਰਾਂ ਸਿੱਕ ਕੇ, ਇੰਨੀ ਇੰਨੀ ਚੰਗੀ ਤੇ ਇੰਨੀ ਸੀਲ ਹੈਗੀ ਮੱਝ, ਇਹ ਆਪਾਂ ਕਦੇ ਵੀ ਨਹੀਂ ਵੇਚਣੀ। ਹੁਣ ਇਹ ਗੱਭਣ ਵੀ ਆ, ਦੋ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਹੋ ਗਈ ਸੀ ਕਿੱਟ ਰਾਹੀਂ, ਉਹ ਵੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ ਕਿਹੜੀ ਕਿੱਟ ਨਾਲ ਚੈੱਕ ਹੋਈ ਸੀ। ਤੇ ਉੱਧਰ ਆਪਣੇ ਅੰਦਰਲੀਆਂ ਗਾਵਾਂ ਕੰਨੀ ਚੱਲਦੇ ਹਾਂ। ਆਹ ਭਾਰੇ ਚੱਲੀ ਜਾਂਦੇ ਆ। ਖੜੀ ਆ ਰਾਣੋ। ਹਾਂ ਰਾਣੋ, ਵਧੀਆ ਸਕੂਨ ਆ ਰਿਹਾ ਆ, ਭਾਰੇ ਚੱਲੀ ਜਾਂਦੇ ਆ। ਤੇ ਅੰਦਰ ਤਾਂ ਏਸੀ ਏਸੀ ਬਣਿਆ ਪਿਆ ਜਮਾਂ, ਐਂ ਬੈਠੀਆਂ ਟੌਰ ਨਾਲ, ਬਹੁਤ ਆਨੰਦ ਆ ਰਿਹਾ ਇਹਨਾਂ ਨੂੰ। ਦੇਖੋ ਆਹ ਤੇ ਪਹਾੜਾਂ ਦੀ ਫੌਗ ਦੇਖੋ ਕਿੰਨੀ ਆ। ਆ ਗੋਹਾ ਗੋਹਾ ਖਿੱਚ ਬੱਚਾ ਪੁੱਤ। ਉਧਰ ਆਪਣੀ ਬੈਠੀ ਆ ਸੁਲਤਾਨਾ। ਹਾਂ ਸੁਲਤਾਨਾ, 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 ਹਾਂ ਪੁੱਤ। ਇੰਨਾ ਵਧੀਆ ਫੌਗ ਫੌਗ ਚੱਲ ਰਹੀ ਆ ਜਮਾਂ, ਐਨ ਏਸੀ ਦਾ ਮਾਹੌਲ ਹੀ ਬਣਿਆ ਪਿਆ। ਮਾਲਕ ਦੀ ਕਿਰਪਾ ਨਾਲ ਆਪਣੀਆਂ ਤਕਰੀਬਨ ਸਾਰੀਆਂ ਚੈੱਕ ਪਾਸ ਹੀ ਹੋ ਗਈਆਂ। ਤੇ ਆਹ ਬੈੜ ਆ ਛੇ ਸਾਢੇ ਛੇ ਪੌਣੇ ਸੱਤ ਮਹੀਨਿਆਂ ਦੀ ਗੱਭਣ ਹੋ ਗਈ ਆ। ਤੇ ਇਹਦੇ ਕੱਲ੍ਹ ਟੀਕਾ ਭਰਾਤਾ, ਠੀਕ ਆ। ਆਹ ਜਿਹੜੀ ਬੈੜ ਹੈਗੀ ਇਹ ਘੱਟੋ ਘੱਟ ਪੂਰਾ ਅਠਾਈ ਉਨੱਤੀ ਕਿਲੋ ਤੇ ਪੀਕ ਲੈਵਲ 'ਤੇ ਚੱਲੀ ਆ। ਹੁਣ ਇਹ ਇਸੇ ਟਾਈਮ ਚਾਰ ਆਪਣਾ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ। ਬਹੁਤ ਵੱਡੀ ਗਰੀਲ ਦੀ, ਬਹੁਤ ਡਬਲ ਵੈੜ ਹੈਗੀ ਇਹ।
ਗਾਵਾਂ ਵਧਾਉਣ ਦਾ ਵੀ ਪ੍ਰੋਸੈਸ ਹੈਗਾ ਵੀ ਚਲੋ ਆਪਾਂ ਗਾਵਾਂ ਵਧਾਵਾਂਗੇ ਹੁਣ। ਚਲੋ ਆਹ ਹੁਣ ਤੋਕੜਾਂ ਗੱਭਣਾਂ ਲੈ ਲਈਆਂ, ਆਹ ਆਹ ਤਿੰਨ ਲੈਤੀਆਂ, ਤਿੰਨੇ, ਇੱਕ ਆਹ ਵੀ, ਇੱਕ ਆਹ ਵੀ ਅਤੇ ਇੱਕ ਆਹ ਵੀ ਅਤੇ ਇੱਕ ਆਹ ਵੀ। ਇਹ ਤਿੰਨੇ ਮੈਂ ਇਸ ਤਰ੍ਹਾਂ ਲੈਤੀਆਂ ਵੀ ਦੁੱਧ ਮੰਨ ਕੇ ਚਲੋ ਅੱਗੇ ਜਿਹੜਾ ਆਪਣਾ ਵੀ ਦੁੱਧ ਦੀ ਪ੍ਰੋਡਕਸ਼ਨ ਘਟੇ ਨਾ, ਵੀ ਦੁੱਧ ਆਪਣਾ ਵਧੀਆ ਚੱਲੇ। ਹੁਣ ਵੀ ਇਸੇ ਟਾਈਮ ਤਰਵੰਜਾ ਚੁਰੰਜਾ ਕਿੱਲੋ ਦੁੱਧ ਮੈਂ ਪਾਈ ਜਾਂਦਾ। ਕਹਿਣ ਦਾ ਮਤਲਬ ਵੀ ਹਜੇ ਇਹ ਨਾਲ ਤੋਕੜਾਂ ਤੋਕੜਾਂ ਗੱਭਣਾਂ ਹੋ ਗਈਆਂ ਸਾਰੀਆਂ, ਤਾਂ ਵੀ ਇੰਨਾ ਦੁੱਧ ਆਪਣਾ ਪਾਈ ਜਾਂਦਾ। ਚਲੋ ਘਰ ਦਾ ਖਰਚਾ ਮੈਂ ਕਿਹਾ ਚੱਲ ਇਹਦੇ ਤੋਂ ਸਾਰਾ ਚੱਲਦਾ। ਜਿਹਨੇ ਅਗਲਾ ਕਹਿੰਦਾ ਉਹ ਬਚਤ ਨਹੀਂ ਨਾ ਇਹਦੇ ਵਿੱਚ, ਬਾਕੀ ਮੰਨ ਕੇ ਚੱਲ ਕਹਿਣੇ ਆ ਵੀ ਬਚਤ ਤਾਂ ਮੰਨ ਕੇ ਚੱਲ ਹੁੰਦੀ ਆ ਆਪਦੇ ਕਰਮਾਂ ਦੀ। ਜਿਹੜੇ ਬੰਦੇ ਨੇ ਕੁਛ ਕਰਨਾ ਉਹਦੇ ਲਈ ਤਾਂ ਬਚਤ ਹੈਗੀ ਆ, ਜਿਹੜੇ ਨੇ ਕੁਛ ਇੱਥੋਂ ਬਾਰੇ ਕੁਛ ਨਹੀਂ ਕਰਨਾ ਉਹਦੇ ਲਈ ਕੁਛ ਵੀ ਨਹੀਂ। ਆਹ ਵੇਖੋ, ਪਹਿਲਾਂ ਤਾਂ ਸੁਬਾਹ ਸੁਬਾਹ ਚਾਰ ਪੰਜ ਪੰਡਾਂ ਪੱਠਿਆਂ ਦੀਆਂ ਵੱਢਣੀਆਂ ਪੈਂਦੀਆਂ। ਇਹ ਪੱਠੇ ਵੱਢਣ ਤੋਂ ਬਾਅਦ ਹਰੇਕ ਚੱਲਦਾ ਗਾ। ਚਾਰ ਪਾ ਲੈਂਦੇ ਆ, ਕਦੇ ਅਸੀਂ ਚਾਰ ਨਹੀਂ ਪਾਇਆ, ਠੀਕ ਹੈ। ਜਿਹੜਾ ਚਾਰ ਨਾਲ ਹੁੰਦਾ, ਚਾਰ ਨਾਲ ਪਸ਼ੂ ਆਪਣੇ ਗ ਗੱਭਣ ਨਹੀਂ, ਕਨਸੀਵ ਨਹੀਂ ਹੁੰਦੇ। ਕਿਉਂ ਕਰਕੇ ਇਹਦੇ ਵਿੱਚ ਫੈਟ ਬਾਹਲੀ ਹੁੰਦੀ ਆ, ਇਹ ਜਾਨਵਰ 'ਤੇ ਫੈਟ ਬਾਹਲੀ ਚੜ੍ਹਾ ਦਿੰਦਾ। ਹੁਣ ਅਸੀਂ ਸੰਨੀ ਆ, ਬਸ ਪੱਠੇ ਮੁੱਕ ਜਾਣਗੇ ਅਤੇ ਹੁਣ ਅਸੀਂ ਸੰਨੀ ਆਪਣੇ ਉਹਦੀ ਕਰਿਆ ਕਰਾਂਗੇ, ਆਪਣੀ ਦੂਜੀ ਖਲ ਦੀ, ਖਲ ਦੀ ਸੰਨੀ 'ਤੇ ਹੁਣ ਚੱਲੂਗਾ ਸਾਰਾ ਕੁਛ। ਅਤੇ ਬਾਕੀ ਜਿਹੜੇ ਨੇ ਕੁਛ ਕਰਨਾ ਨਹੀਂ ਬਾਈ, ਤੜਕੇ ਉੱਠ ਕੇ ਚਾਰ ਪੰਜ ਪੰਜ ਪੱਠਿਆਂ ਦੀਆਂ ਵੰਡਾਂ ਵੱਢੀਆਂ ਵੱਢਣੀਆਂ ਨੇਗੀਆਂ, ਉਹਦੇ ਲਈ ਆਪ ਹੀ ਕੁਛ ਨਹੀਂ ਗਾ। ਹੁਣ ਮੈਂ ਸਾਰਾ ਕੁਛ ਇਹਦੇ ਦੁੱਧ ਤੋਂ ਹੀ ਚਲਾਈ ਜਾਂਦਾ ਗਾ। ਜਿਹੜੇ ਬੰਦੇ ਨੇ ਕਰਨਾ, ਜਿਹੜੇ ਬੰਦੇ ਨੇ ਕੁਛ ਕਰਨਾ ਨਹੀਂ ਉਹਦੇ ਲਈ ਤਾਂ ਹੈਗਾ ਵੀ ਹੈ ਨਹੀਂ। ਇਸੇ ਟਾਈਮ ਮੈਂ ਬਾਹਲਾ ਆਪਦੇ ਕੋਲੋਂ ਨਹੀਂ ਮੈਂ ਬਣਾ ਕੇ ਛੱਡਦਾ। ਮੰਨ ਕੇ ਚੱਲ ਮੈਂ ਆਪਦੀ ਜਿੰਨੇ ਜਿੰਨਾ ਕੁ ਮੇਰਾ ਤਜਰਬਾ, ਮੈਂ ਇੰਨੀਆਂ ਗਾਵਾਂ ਤੋਂ ਮੰਨ ਕੇ ਚੱਲ ਮਹੀਨੇ ਦਾ ਅਠਾਰਾਂ ਉੱਨੀ ਹਜ਼ਾਰ ਰੁਪਈਏ ਦਾ ਆਹ ਬਚਤ ਕੱਢ ਲੈਂਦਾ ਮੈਂ, ਅਠਾਰਾਂ ਉੱਨੀ ਹਜ਼ਾਰ। ਕਿਉਂ ਕਰਕੇ ਪੰਤਾਲੀ ਕੁ ਹਜ਼ਾਰ ਦਾ ਦੁੱਧ ਪੈਂਦਾ ਮੇਰਾ ਆਹ ਵਿੱਚ ਮੱਝਾਂ ਦਾ ਵੀ ਆ, ਆਹ ਦੋਨੇ ਮੱਝਾਂ ਦਾ ਵਿੱਚ ਹੀ, ਮੱਝਾਂ ਦਾ ਲਾ ਕੇ ਵਿੱਚ ਹੀ ਗਾਵਾਂ ਦਾ ਲਾ ਕੇ ਪੰਤਾਲੀ ਛਿਆਲੀ ਹਜ਼ਾਰ ਦਾ ਮਹੀਨੇ ਦਾ ਦੁੱਧ ਬਣਦਾ ਗਾ। ਉਹਦੇ ਵਿੱਚੋਂ ਬਾਈ ਹਜ਼ਾਰ ਰੁਪਈਏ ਦੀ ਫੀਡ ਆਉਂਦੀ ਹੈਗੀ। ਮੈਂ ਟੋਟਲੀ ਤੁਹਾਨੂੰ ਦੱਸ ਦੇਣਾ, ਬਾਈ ਹਜ਼ਾਰ ਦੀ ਫੀਡ ਆਉਂਦੀ ਆ ਅਤੇ ਪਾਊਡਰ ਮੈਂ ਹੁਣ ਪਾਇਆ ਨਹੀਂ ਕੋਈ ਵੀ, ਕਿਉਂਕਿ ਗਾਵਾਂ ਆਪਣੀਆਂ ਚੱਲ ਗੱਭਣ ਹੈਗੀਆਂ, ਚੱਲ ਐਂ ਚੱਲੀ ਜਾਣਾ ਪ੍ਰੋਜੈਕਟ, ਠੀਕ ਆ। ਅਤੇ ਮੰਨ ਕੇ ਚੱਲੋ ਫਿਰ ਵੀ ਬਾਈ ਬਾਈ ਹਜ਼ਾਰ ਉਹ ਕੱਢ ਦਿਓ, ਬਾਈ ਕੁ ਹਜ਼ਾਰ ਰੁਪਈਆ, ਤੇਈ ਕੁ ਹਜ਼ਾਰ ਰੁਪਈਆ ਰਹਿ ਗਿਆ, ਉਨਾ ਮੈਨੂੰ ਬਚ ਜਾਂਦਾ। ਤੂੜੀ ਤੰਦ ਹੁਣ ਅਗਲਾ ਐਂ ਨਹੀਂ ਲਾਉਂਦਾ ਵੀ ਕਿਉਂ ਕਰਕੇ ਜੇ ਆਪਾਂ ਸਾਰਾ ਕੁਛ ਲਾਵਾਂਗੇ, ਆਪਦਾ ਵੀ ਲਿਆਵਾਂਗੇ, ਆਂਦਾ ਹੁਣ ਕੰਮ ਕਰੇ ਤੋਂ ਹੀ ਹੁੰਦਾ ਗਾ। ਜੇ ਆਪਦਾ ਵੀ ਵਿੱਚ ਸਾਰਾ ਕੁਛ ਲਾਵਾਂਗੇ ਫਿਰ ਤਾਂ ਮੰਨ ਕੇ ਚੱਲੋ ਕਹਿੰਦੇ ਜਮੀ ਕੁਛ ਨਹੀਂ ਬਚਦਾ, ਠੀਕ ਹੈ ਨਾ। ਇੰਨੇ ਵਿੱਚ ਮੰਨ ਹਟ ਜਾ ਪੁੱਤ, ਮਾਰਦੀ ਆ ਇਹ। ਭਰਾਵੋ, ਕੰਮ ਬਹੁਤ ਵਧੀਆ ਜਿਹੜੇ ਬੰਦੇ ਨੇ ਕਰਨਾ, ਨਾਲੇ ਘਰੇ ਦਾ ਘਰੇ ਆਹ ਹੁਣ ਦੋ ਘੰਟੇ ਸੁਬਾਹ ਲਾ ਕੇ, ਦੋ ਘੰਟੇ ਸ਼ਾਮ ਨੂੰ ਲਾ ਕੇ ਫਰੀ ਆ ਬੰਦਾ, ਠੀਕ ਹੈ ਨਾ। ਅਤੇ ਚਲੋ ਬਾਕੀ ਅਗਲੀ ਅਪਡੇਟ ਤੁਹਾਨੂੰ ਦੁਪਹਿਰੇ ਬਸ ਸੰਨੀ ਲਾਉਣ ਮੌਕੇ ਕਰਾਂਗੇ। ਅਤੇ ਚਲੋ ਓਕੇ ਬਾਏ। ਅਤੇ ਬਲੌਗ ਆਪਣਾ ਫਿਰ ਸਟਾਰਟ ਹੋ ਗਿਆ। ਹਾਂਜੀ, I hope ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਆ ਪਸ਼ੂਆਂ ਵਾਲੇ ਦੇ ਵਿੱਚ ਆਏ ਸੀਗੇ, ਭਾਰਿਆਂ ਦਾ ਟੈਂਬਰ ਚਲਾ ਕੇ ਦੇਖਿਆ, ਟੈਂਬਰ ਵਧੀਆ ਚੱਲੀ ਜਾਂਦਾ ਹੈਗਾ। ਅਤੇ ਇੱਕ ਦੋ ਨੰਬਰ 'ਤੇ ਕਰਦੇ ਆ ਨਾ ਅਤੇ ਇਹ ਦਸ ਪੰਜ ਸੱਤ ਮਿੰਟ ਹੀ ਚੱਲਦੇ ਆ। ਹੁਣ ਮੈਂ ਲਗਾਤਾਰ ਹੀ ਚਲਾਤੇ ਵੀ ਲਗਾਤਾਰ ਹੀ ਚੱਲੀ ਜਾਣ, ਸਹੀ ਹੁੰਦੀ ਆ। ਅਤੇ ਬਾਕੀ ਦੁਪਹਿਰ ਦਾ ਸਮਾਂ, ਜਾਨਵਰ ਸਾਰੇ ਆਨੰਦ ਮਾਣ ਰਹੇ ਆ। ਦੇਖੋ ਜਾਲਾ ਕਰੀ ਜਾਂਦੇ ਆ। ਤੇ ਆਹ ਬੜਾ ਕਰਨੇ ਕਿੱਦਾਂ, ਠੀਕ ਹੈ? ਕਿੰਨਾ ਵਧੀਆ ਲੱਗ ਰਿਹਾ ਤੈਨੂੰ ਇੱਥੇ ਖੜ੍ਹ ਕੇ? ਬਹੁਤ ਵਧੀਆ ਲੱਗਦਾ ਹਨਾ, ਮੰਜਾ ਡਾਹ ਕੇ ਹਨਾ ਇੱਥੇ ਇੰਨੇ ਸੋਹਣੇ ਪਹਾੜਾਂ ਦੀ ਫੌਗ ਆ ਰਹੀ ਆ ਤੇ ਬਹੁਤ ਸਕੂਨ ਨਾਲ ਖੜ੍ਹੇ ਜਾਨਵਰ। ਤੇ ਰਾਣੋ ਠੀਕ ਹੈ ਪੁੱਤ? ਆ ਬੈਠੇ ਦੇ ਬੱਚੇ, ਇਹਨਾਂ ਨੂੰ ਵੀ ਹੁਣ ਦੁੱਧ ਪਿਲਾ ਕੇ ਹਟੇ ਆ। ਰੱਬ ਦੀ ਇੰਨੀ ਮਿਹਰ ਹੋਈ। ਤਕਰੀਬਨ ਦੇਖੋ ਆਪਣੀ ਉਹ ਗਾਂ ਸੀ ਜਿਹੜੀ ਨਾ, ਇਹ ਸਾਲ ਤੋਂ ਰਿਪੀਟਰ ਸੀ। ਮੰਨ ਕੇ ਚੱਲ ਇਹਨੂੰ ਇੱਕ ਸਾਲ ਇੱਕ ਸਾਲ ਪੂਰਾ ਤੇ ਚਾਰ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਠੀਕ ਆ। ਦੁੱਧ ਨੇ ਆਪਣੇ ਕੋਲੇ ਪੀਕ ਲੈਵਲ ਦਾ, ਜਿੱਥੋਂ ਲਿਆਂਦੀ ਸੀ ਉਹਨਾਂ ਨੇ ਤਾਂ ਅਠਾਰਾਂ ਕਿੱਲੋ ਕਿਹਾ ਸੀਗਾ। ਦੁੱਧ ਨੇ ਪੀਕ ਲੈਵਲ ਦਾ ਉਹ ਤਾਂ ਕਿੰਨਾ ਕੱਢਿਆ, ਤੇਈ ਕਿੱਲੋ। ਇਹੋ ਜਿਹਾ ਲੇਵਾ ਬਣਾਉਂਦੀ ਸੀ ਇਹਦਾ ਮੰਨ ਕੇ ਚਲੋ ਵੀਡੀਓ ਵੀ ਸਾਡੇ ਕੋਲੇ ਪਈ ਆ, ਵਿੱਚ ਅਸੀਂ ਲਾ ਵੀ ਦੇਵਾਂਗੇ ਵਲੋਗ ਦੇ। ਅਤੇ ਇਹ ਨੱਬੇ ਹਜ਼ਾਰ ਰੁਪਏ ਦੀ ਮੰਨ ਕੇ ਚਲੋ ਇਹ ਵਿਕਦੀ ਸੀ, ਮੈਂ ਸੱਤਰ ਦੀ ਲੈ ਕੇ ਆਇਆ ਸੀਗਾ ਅਤੇ ਪਰ ਮੈਂ ਨਹੀਂ ਵੇਚੀ। ਮੈਂ ਕਿਹਾ ਚੱਲ ਦੁੱਧ ਦੁੱਧ ਇਹਦਾ ਵਧੀਆ ਹੁੰਦਾ ਗਾ, ਬਾਕੀ ਹੁੰਦਾ ਵੀ ਵਧੀਆ ਗਾ ਅਤੇ ਪੀਕ ਲੈਵਲ 'ਤੇ ਵੀ ਵਧੀਆ ਚੱਲਦੀ। ਹੁਣ ਮੰਨ ਕੇ ਚੱਲ ਇਹ ਡੇਢ ਸਾਲ ਇਹਨੂੰ ਸੂਈ ਨੂੰ ਹੋਇਆ, ਰਿਪੀਟਰ ਇੰਨੀ ਸੀਗੀ। ਮੰਨ ਲਾ ਵੀ ਮੈਂ ਤਾਂ ਇਹਨੂੰ ਫੜਾਉਣ ਨੂੰ ਤਿਆਰ ਹੋਇਆ ਹੋਇਆ ਸੀ। ਚੱਲ ਮੈਂ ਡਾਕਟਰ ਕਹਿੰਦਾ ਵੀ ਇੱਕ ਵਾਰੀ ਆਪਾਂ ਦੇਖ ਲੈਂਦੇ ਹਾਂ, ਇਹਦੀ ਦਵਾਈ ਵੀ ਨਹੀਂ ਭਰੀ, ਕੁਛ ਵੀ ਨਹੀਂ ਕਰਿਆ। ਜਦੋਂ ਸਾਫ਼ ਤਾਰਾਂ ਆਈਆਂ ਉੱਦਣ ਇਹਦੇ ਚੋਰੋਮੈਨ ਦਾ ਟੀਕਾ ਹੁੰਦਾ ਗਾ, ਚੂਰੋ ਲੈਣ ਦਾ, ਉਹ ਟੀਕਾ ਮੈਂ ਚੱਲ ਇੱਕ ਵਾਰੀ ਲਾ ਕੇ ਦੇਖਦਾ, ਜੇ ਗੱਭਣ ਹੋ ਗਈ ਤਾਂ ਇਹ ਗਾਂ ਮੰਨ ਕੇ ਚੱਲ ਲੱਖ ਰੁਪਈਏ ਦੀ ਗਾਂ ਗੀ ਇਹ। ਚੱਲ ਵੇਚਣੀ ਤਾਂ ਖੈਰ ਆਪਾਂ ਹੈ ਨਹੀਂ ਗੀ ਇਹ। ਹੁਣ ਵੀ ਇਹ ਸਹੀ ਸੱਤ ਕਿੱਲੋ ਦੁੱਧ ਦੇਈ ਜਾਂਦੀ ਆ। ਇੱਕ ਸਾਲ ਅਤੇ ਇਹਨੂੰ ਪੰਜ ਮਹੀਨੇ ਚਾਰ ਮਹੀਨੇ ਹੋ ਗਏ ਪੂਰੇ। ਜਨਵਰੀ 'ਚ, ਹਾਂ ਜਨਵਰੀ, ਨੌ ਜਨਵਰੀ ਨੂੰ ਸੂਈ ਸੀ ਇਹ ਅਤੇ ਹੁਣ ਦੇਖ ਲਓ ਅਪ੍ਰੈਲ ਚੱਲੀ ਜਾਂਦਾ, ਚਾਰ ਚਾਰ ਤਿੰਨ ਮਹੀਨੇ ਹੋ ਗਏ ਦੇਖ ਲਓ। ਅਤੇ ਇਹ ਵੀ ਰੱਬ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਮੰਨ ਕੇ ਚੱਲ ਸਮਾਂ ਹੋ ਗਿਆ ਸੀ ਵਧੀਆ ਸਮੇਂ ਨਾਲ। ਹੁਣ ਇਹ ਬਹੁਤ ਵਧੀਆ ਬਣੀ ਆ। ਹੁਣ ਇਸੇ ਟਾਈਮ ਇਹ ਕਿੱਟ ਨਾਲ ਚੈੱਕ ਕਰੀ ਆ, ਪੂਰੀ ਇਹ ਨਿਕਲੀ ਆ। ਇਹ ਦੇ ਆਪਣਾ ਇੱਕ ਮਹੀਨਾ ਵੀਹ ਦਿਨਾਂ ਦੀ ਗੱਭਣ ਚੈੱਕ ਪਾਸ ਹੋ ਗਈ। ਆਹ ਆਪਣੀ ਮੱਝ ਆ, ਇਹ ਵੀ ਉਸ ਮਹੀਨੇ ਮਹੀਨਾ ਹੋਇਆ ਸੀ ਇਹਨੂੰ ਸੂਈ ਨੂੰ ਅਤੇ ਆਪਾਂ ਟੀਕਾ ਭਰਾ ਤਾ ਅਤੇ ਚਲੋ ਇਹ ਵੀ ਇਹ ਵੀ ਹੁਣ ਇਸੇ ਟਾਈਮ ਪੰਜ ਮਹੀਨਿਆਂ ਦੀ ਗੱਭਣ ਆ, ਸੱਤ ਅੱਠ ਕਿੱਲੋ ਦੁੱਧ ਦੇਈ ਜਾਂਦੀ ਆ, ਠੀਕ ਆ। ਇਹਨੇ ਇਹ ਇਸ ਤਰ੍ਹਾਂ ਗੱਭਣ ਹੋ ਗਈ, ਇਹਦਾ ਬੋਡੀ weight ਇਹਨੇ ਆਦਾ ਤੋੜਿਆ ਨਹੀਂ ਸੂਣ ਤੋਂ ਬਾਅਦ ਅਤੇ ਨਾਲ ਦੀ ਨਾਲ ਬੋਲ ਵੀ ਟੀਕਾ ਭਰਾ ਤਾ। ਅਤੇ ਉਹ ਗਾਂ ਗਈ ਆਪਣੀ, ਉਹ ਹੁਣ ਸੂ ਕੇ ਹਟੀ ਆ, ਉਹਨੂੰ ਮਹੀਨਾ ਹੋ ਗਿਆ। ਆ ਬੈਠੀ ਆ ਇਹਦੀ ਆਪਣੀ ਬੱਸੀ, ਆਪਣੀ ਸੁਲਤਾਨਾ, ਇਹਦੀ ਬੱਸੀ ਆ ਇਹ ਵੀ। ਇਸ ਟਾਈਮ ਥੱਲੇ ਅਠਾਰਾਂ ਸਤਾਰਾਂ ਕਿੱਲੋ ਦੁੱਧ ਹੈਗਾ ਗਾ। ਆਹ ਗਾਂ ਆਪਣੀ ਲਿਆਂਦੀ ਸੀ ਆਪਣਾ ਵੇਚਣ ਦੀ ਖਾਤਰ ਹੀ ਅਤੇ ਇਹ ਗਾਂ ਉਹਨਾਂ ਨੇ ਤਾਂ ਕਿਹਾ ਸੀ ਵੀ ਇਹਦੇ ਵਧੀਆ ਥਣ ਚੱਲਦੇ ਆ। ਜਦੋਂ ਮੰਨ ਕੇ ਚੱਲ ਦੇਖਿਆ, ਇਹ ਮੰਨ ਕੇ ਚੱਲ ਇੱਕ ਥਣ ਤੋਂ ਤਿਲ ਨਿਕਲ ਗਈ, ਇਹ ਵੀ ਘਰੇ ਖੜ੍ਹ ਗਈ। ਠੀਕ ਆ। ਹਰ ਕਿਹਾ ਦੋ ਗਾਵਾਂ ਦੁੱਧ ਦੀ ਖਾਤਰ ਪਾਈਆਂ ਗਈਆਂ, ਇੱਕ ਆਹ ਵਾਲੀ ਅਤੇ ਇੱਕ ਆਹ ਵਾਲੀ।
ਚਲੋ ਦੇਖਦੇ ਹਾਂ ਹੁਣ ਮੂਹਰੇ ਕੀ ਕਰਦੇ ਆ। ਆਓ ਆਦਾ ਗੈਸ ਉਹਨੇ ਵੀਹ ਲੀਟਰ ਦਿੱਤਾ ਪਹਿਲੇ ਸੂਏ, ਹੁਣ ਦੂਜੇ ਸੂਏ ਸੂਣਾਗਾ। ਦੇਖੋ ਪੱਚੀ ਕੱਢਦੀ ਆ ਕਿ ਬਾਈ ਕੱਢਦੀ ਆ ਕਿ ਵੀਹ ਕੱਢਦੀ ਆ। ਇਹਦਾ ਹੁਣ ਸਤਾਈ ਅਠਾਈ ਕਿਲੋ ਪੀਕ ਲੈਵਲ ਦੱਸਿਆ ਹੈਗਾ, ਤੇ ਹੁਣ ਦੇਖੋ ਆਪਣਾ ਕਿੰਨਾ ਕੱਢਦੀ ਆ। ਇਹਦਾ ਖੈਰ ਉਮੀਦ ਹੈਗੀ ਆ, ਬੈੜ ਦੀ ਡੀੜ ਬਹੁਤ ਡਬਲ ਆ, ਹੋ ਸਕਦਾ ਇਹ ਦੁੱਧ ਤੀਹ ਤੋਂ ਉੱਪਰ ਹੀ ਚੱਲੇ। ਪਰ ਬਾਕੀ ਸੇਵਾ ਹੁੰਦੀ ਹੈਗੀ, ਦੁੱਧ ਦਾ ਖੇਵਾ ਸੇਵਾ ਦਾ ਹੁੰਦਾ। ਆਹ ਸੀ ਜਰਸੀ ਵੱਡੀ, ਇਹ ਹੈਗੀ ਆ ਨਾ ਐਚ ਐਫ ਦੀ, ਇਹਦੀ ਮਾਂ ਐਚ ਐਫ ਸੀ ਅਤੇ ਜਰਸੀ ਦਾ ਟੀਕਾ ਭਰਾਇਆ ਸੀ ਉਹਨਾਂ ਨੇ, ਠੀਕ ਆ। ਇਹਨੂੰ ਦੇਖ ਲਾ ਕੱਦ ਰੰਗ ਵੰਨ ਤਾਂ ਸਾਰਾ ਜਰਸੀ ਵਾਲਾ ਲੈ ਗਈ ਅਤੇ ਕੱਦ ਦੀ ਮਾਂ ਮਾਂ 'ਤੇ ਲੈ ਗਈ, ਕਿਉਂ ਕਰਕੇ ਐਚ ਐਫ ਸੀਗੀ ਉਹ। ਚਲੋ ਦੁੱਧ ਨੇ ਬਹੁਤ ਵਧੀਆ ਪੀਕ ਲੈਵਲ 'ਤੇ ਚੱਲਿਆ, ਅਠਾਰਾਂ ਅਠਾਰਾਂ ਉੱਨੀ ਕਿਲੋ ਦਿੱਤਾ ਆਪਦੇ ਆਪਦੇ ਬੋਡੀ weight ਦੇ ਹਿਸਾਬ ਨਾਲ। ਅਤੇ ਹੁਣ ਇਸੇ ਟਾਈਮ ਇਹ ਇਹ ਵੀ ਚੈੱਕ ਕਰਾਈ ਸੀ, ਦੋ ਆਪਣਾ ਦੋ ਮਹੀਨੇ ਤੋਂ ਘੱਟ ਹੈਗੀ ਦਸ ਦਿਨ, ਕੱਟਣ ਵਾਲੀ ਇਹ ਚੈੱਕ ਕਰੀ ਸੀਗੀ। ਇਹ ਤਿੰਨ ਤਿੰਨ ਜਾਨਵਰ ਕਰੇ ਕਰੇ ਸੀ ਕੱਟਣ ਵਾਲੇ ਚੈੱਕ, ਇੱਕ ਇਹ ਅਤੇ ਇੱਕ ਆਪਣੀ ਉਹ ਬੈਠੀ ਆ ਜਿਹੜੀ ਮੱਝ, ਆਹ ਮੱਝ, ਅਤੇ ਇੱਕ ਆਪਣੀ ਜਰਸੀ ਆਹ। ਇਹ ਤਿੰਨੇ ਜਾਨਵਰ ਆਪਣੇ ਰੱਬ ਦੀ ਕਿਰਪਾ ਨਾਲ ਵਧੀਆ ਗੱਭਣ ਨਿਕਲੇ ਆ। ਜਿਨ੍ਹਾਂ ਦੀ ਆਸ ਉਮੀਦ ਹੈ ਨਹੀਂ ਸੀ, ਉਹ ਬਾਬਾ ਨਾਨਕ ਨੇ ਆਸ ਉਮੀਦ ਜਗਾਈ ਆ। ਚਲੋ ਹੁਣ ਗਾਵਾਂ ਵਧਾਉਣ ਦਾ ਵੀ ਪ੍ਰੋਸੈਸ ਹੈਗਾ ਗਾ ਵੀ ਗਾਵਾਂ ਵਧਾਵਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਹਨਾ। ਸਾਡੇ ਸ਼ਾਂਤ ਹੋ ਕੇ ਹਿੱਲਣਾ ਨਹੀਂ ਗਾ, ਬਹੁਤ ਸਿਆਣੀ ਆ, ਬਹੁਤ ਸਿਆਣੀ। ਇਹ ਲਿਆਂਦੀ ਹੋਈ ਆਪਣੀ ਨਵੀਂ ਗਾਂ। ਇਹ ਕਿ ਪਹਿਲਾਂ ਪਹਿਲਾਂ ਤਾਂ ਲਾ ਬਹੁਤ ਜ਼ਿਆਦਾ ਤੰਗ ਕਰਦੀ ਸੀ ਮਸ਼ੀਨ ਤੇ ਲੱਗਣ ਨੂੰ, ਕਿਉਂਕਿ ਹੱਥੀਂ ਚਵਾਈ ਸੀ ਨਾ, ਘਰੋਂ ਆਈ ਹੈ, ਕਿਸੇ ਜੀ ਨਹੀਂ ਸੀ ਲਾਇਆ। ਤੇ ਹੁਣ ਇਹ ਪ੍ਰੋਪਰਲੀ ਕੱਲ੍ਹ ਕਰਿਆ ਸੀ ਥੋੜਾ ਜਿਹਾ, ਅੱਜ ਥੋੜਾ ਕਰਿਆ, ਉਹ ਹੁਣ ਹੁਣ ਜੋ ਥੋੜਾ ਕਰਨ ਲੱਗ ਜੂਗੀ। ਹੁਣ ਬੱਚਾ ਆਪੇ ਹੀ ਸ਼ਾਂਤ, ਪਹਿਲਾਂ ਜੀ ਨਹੀਂ ਲਾਇਆ ਨੇ ਵਿਚਾਰੀ ਨੇ, ਤਾਂ ਕਰਕੇ ਸੀਗਾ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈਗਾ, ਤੁਸੀਂ ਦੇਖ ਸਕਦੇ ਹੋ।
ਤਾਰ ਇੱਕ ਰਹਿ ਗਈ ਸਾਡੀ ਹੁਣ, ਇੱਕ ਇੱਕ ਤਾਰ ਹੀ ਰਹਿ ਗਈ ਸਾਡੀ।
ਆਹੀ ਧਾਰ ਰਹਿ ਗਈ, ਉਹ ਸਾਨੂੰ ਆਏ ਸੀ ਵੀ ਕਾਹਲੀ ਕਾਹਲੀ ਧਾਰਾਂ ਕੱਢ ਲਈ ਕਿ ਮੌਸਮ ਹਨੇਰੀ ਦਾ ਇੱਕੋ ਲਖਤ ਹੀ ਹੋ ਗਿਆ। ਤੇ ਸਾਰੀਆਂ ਧਾਰਾਂ ਪ੍ਰੋਪਰਲੀ ਆਪਣੇ ਕੱਢੀਆਂ ਗਈਆਂ, ਮੱਝ ਵੀ ਰਹਿ ਗਈ, ਚਲੋ ਤਾਂ ਆਪਾਂ ਹੱਥੀਂ ਕੱਢਣੀ ਹੈਗੀ, ਇੱਕ ਮੱਝ ਦੀ ਆਪਾਂ ਹੁਣੀ ਕੱਢ ਕੇ ਹਟਿਆਂਗੇ ਧਾਰ। ਤੇ ਸੁਲਤਾਨਾ ਨੂੰ ਵੀ ਅਸੀਂ ਦੁੱਧ ਪਿਲਾਤਾ, ਤੇ ਮੇਮਣਾ ਪੱਠ ਰਹਿ ਗਈ ਸਾਡੀ ਇੱਕ ਚਿੱਟੀ ਜੀ ਦੁੱਧ ਪਿਲਾਉਣ ਵਾਲੀ, ਕਿਉਂਕਿ ਹਨੇਰੀ ਆਉਣ ਲੱਗ ਗਈ ਸੀ, ਮੌਸਮ ਖਰਾਬ ਹੋ ਗਿਆ। ਦੇਖੋ ਰੇਤਾ ਉੱਡਦਾ ਪੱਤੇ ਨਾਲ, ਬਹੁਤ ਬੁਰਾ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਅੱਜ ਤਾਂ। ਉਹ ਚਿੱਟੀ ਪੱਠ ਰਹਿੰਦੀ ਹੈ ਬਸ, ਉਹਨੂੰ ਦੁੱਧ ਪਿਲਾਵਾਂਗੇ ਆਪਾਂ ਹੁਣ, ਉਹਨੂੰ ਪਿਲਾ ਕੇ ਅੰਦਰ ਹੀ ਕਰਾਂਗੇ ਇਹਨਾਂ ਨੂੰ, ਕਿਉਂਕਿ ਡਰਦੇ ਹੁੰਦੇ ਕਹਿੰਦੇ ਦਿਲ ਬਹੁਤ ਜ਼ਿਆਦਾ ਇਹਨਾਂ ਦਾ ਪਤਲਾ ਹੁੰਦਾ ਗਾ। ਇੱਧਰ ਕੱਟੀਆਂ ਖੜੀਆਂ ਨੇ ਆਪਣੀਆਂ, ਤੇ ਇੱਧਰ ਚੋਈ ਜਾਂਦੇ ਧਾਰ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।